ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਪਣੇ ਦਾਸ ਕਿਉ ਕੰਠ ਲਗਾਵੈ, ਨਿੰਦਕ ਕਿਉ ਅਗਨ ਮੇ ਪਾਵੈ। ਆਪਣੇ ਦਾਸ ਕਿਉ ਕੰਠ ਲਗਾਵੈ, ਨਿੰਦਕ ਕਿਉ ਅਗਨ ਮੇ ਪਾਵੈ। ਪਾਪੀ ਤੇ ਰਾਖੇ ਨਰਾਇਣ, ਪਾਪੀ ਕੀ ਗਤ ਕਤਹੂ ਨਾ ਪਾਪੀ, ਪੰਚੀਆਂ ਆਪ ਕਮਾਇਨ। ਰਹਾਉ। ਦਾਸ ਰਾਮ ਜਿਉ ਲਾਗੀ ਪ੍ਰਤੀਤ, ਨਿੰਦਕ ਕੀ ਹੋਈ ਬਪਰੀਤ। ਪਾਰ ਬ੍ਰਹਮ ਆਪਣਾ ਬਿਰਦ ਪ੍ਰਗਟਾਇਆ, ਦੋਖੀ ਆਪਣਾ ਕੀਤਾ ਪਾਇਆ। ਆਏ ਨਾ ਜਾਈ ਰਹਿਆ ਸਮਾਈ, ਨਾਨਕ ਦਾਸ ਹਰ ਕੀ ਸਰਨਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਪਣੇ ਦਾਸ ਕਿਉ ਕੰਠ ਲਗਾਵੈ, ਨਿੰਦਕ ਕਿਉ ਅਗਨ ਮੇ ਪਾਵੈ। ਆਪਣੇ ਦਾਸ ਕਿਉ ਕੰਠ ਲਗਾਵੈ, ਨਿੰਦਕ ਕਿਉ ਅਗਨ ਮੇ ਪਾਵੈ। ਪਾਪੀ ਤੇ ਰਾਖੇ ਨਰਾਇਣ, ਪਾਪੀ ਕੀ ਗਤ ਕਤਹੂ ਨਾ ਪਾਪੀ, ਪੰਚੀਆਂ ਆਪ ਕਮਾਇਨ। ਰਹਾਉ। ਦਾਸ ਰਾਮ ਜਿਉ ਲਾਗੀ ਪ੍ਰਤੀਤ, ਨਿੰਦਕ ਕੀ ਹੋਈ ਬਪਰੀਤ। ਪਾਰ ਬ੍ਰਹਮ ਆਪਣਾ ਬਿਰਦ ਪ੍ਰਗਟਾਇਆ, ਦੋਖੀ ਆਪਣਾ ਕੀਤਾ ਪਾਇਆ। ਆਏ ਨਾ ਜਾਈ ਰਹਿਆ ਸਮਾਈ। ਨਾਨਕ ਦਾਸ ਹਰ ਕੀ ਸਰਨਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਪਣੇ ਦਾਸ ਕਿਉ ਕੰਠ ਲਗਾਵੈ? ਨਿੰਦਕ ਕਿਉ ਅਗਨ ਮੇ ਪਾਵੈ? ਆਪਣੇ ਦਾਸ ਕਿਉ ਕੰਠ ਲਗਾਵੈ ਹੈ? ਨਿੰਦਕ ਕਿਉ ਅਗਨ ਮੇ ਪਾਵੈ? ਪਾਪੀ ਤੇ ਰਾਖੇ ਨਰਾਇਣ, ਪਾਪੀ ਕੀ ਗਤ ਕਤਹੂ ਨਾ ਪਾਪੀ, ਪੰਚਿਆਂ ਆਪ ਕਮਾਇਨ। ਰਹਾਉ। ਦਾਸ ਰਾਮ ਜਿਉ ਲਾਗੀ ਪ੍ਰਤੀਤ, ਨਿੰਦਕ ਕੀ ਹੋਈ ਬਪਰੀਤ। ਪਾਰ ਬ੍ਰਹਮ ਆਪਣਾ ਬਿਰਦ ਪ੍ਰਗਟਾਇਆ, ਦੋਖੀ ਆਪਣਾ ਕੀਤਾ ਪਾਇਆ। ਆਏ ਨਾ ਜਾਈ ਰਹਿਆ ਸਮਾਈ। ਨਾਨਕ ਦਾਸ ਹਰ ਕੀ ਸਰਨਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਪਣੇ ਦਾਸ ਕਿਉ ਕੰਠ ਲਗਾਵੈ? ਨਿੰਦਕ ਕਿਉ ਅਗਨ ਮੇ ਪਾਵੈ? ਆਪਣੇ ਦਾਸ ਕਿਉ ਕੰਠ ਲਗਾਵੈ ਹੈ? ਨਿੰਦਕ ਕਿਉ ਅਗਨ ਮੇ ਪਾਵੈ? ਪਾਪੀ ਤੇ ਰਾਖੇ ਨਰਾਇਣ, ਪਾਪੀ ਕੀ ਗਤ ਕਤਹੂ ਨਾ ਪਾਪੀ, ਪੰਚਿਆਂ ਆਪ ਕਮਾਇਨ। ਰਹਾਉ। ਦਾਸ ਰਾਮ ਜਿਉ ਲਾਗੀ ਪ੍ਰਤੀਤ, ਨਿੰਦਕ ਕੀ ਹੋਈ ਬਪਰੀਤ। ਪਾਰ ਬ੍ਰਹਮ ਆਪਣਾ ਬਿਰਦ ਪ੍ਰਗਟਾਇਆ, ਦੋਖੀ ਆਪਣਾ ਕੀਤਾ ਪਾਇਆ। ਆਏ ਨਾ ਜਾਈ ਰਹਿਆ ਸਮਾਈ। ਨਾਨਕ ਦਾਸ ਹਰ ਕੀ ਸਰਨਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਪਣੇ ਦਾਸ ਕਿਉ ਕੰਠ ਲਗਾਵੈ? ਨਿੰਦਕ ਕਿਉ ਅਗਨ ਮੇ ਪਾਵੈ? ਆਪਣੇ ਦਾਸ ਕਿਉ ਕੰਠ ਲਗਾਵੈ? ਨਿੰਦਕ ਕਿਉ ਅਗਨ ਮੇ ਪਾਵੈ? ਪਾਪੀ ਤੇ ਰਾਖੇ ਨਰਾਇਣ। ਪਾਪੀ ਕੀ ਗਤ ਕਤਹੂ ਨਾ ਪਾਪੀ, ਪੰਚਿਆਂ ਆਪ ਕਮਾਇਨ। ਰਹਾਉ। ਦਾਸ ਰਾਮ ਜਿਉ ਲਾਗੀ ਪ੍ਰਤੀਤ। ਨਿੰਦਕ ਕੀ ਹੋਈ ਬਪਰੀਤ। ਪਾਰ ਬ੍ਰਹਮ ਆਪਣਾ ਬਿਰਦ ਪ੍ਰਗਟਾਇਆ। ਦੋਖੀ ਆਪਣਾ ਕੀਤਾ ਪਾਇਆ। ਆਏ ਨਾ ਜਾਈ ਰਹਿਆ ਸਮਾਈ। ਨਾਨਕ ਦਾਸ ਹਰ ਕੀ ਸਰਨਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਪਣੇ ਦਾਸ ਕਿਉ ਕੰਠ ਲਗਾਵੈ? ਨਿੰਦਕ ਕਿਉ ਅਗਨ ਮੇ ਪਾਵੈ? ਆਪਣੇ ਦਾਸ ਕਿਉ ਕੰਠ ਲਗਾਵੈ? ਨਿੰਦਕ ਕਿਉ ਅਗਨ ਮੇ ਪਾਵੈ? ਪਾਪੀ ਤੇ ਰਾਖੇ ਨਰਾਇਣ। ਪਾਪੀ ਕੀ ਗਤ ਕਤਹੂ ਨਾ ਪਾਪੀ, ਪੰਚਿਆਂ ਆਪ ਕਮਾਇਨ। ਰਹਾਉ। ਦਾਸ ਰਾਮ ਜਿਉ ਲਾਗੀ ਪ੍ਰਤੀਤ। ਨਿੰਦਕ ਕੀ ਹੋਈ ਬਪਰੀਤ। ਪਾਰ ਬ੍ਰਹਮ ਆਪਣਾ ਬਿਰਦ ਪ੍ਰਗਟਾਇਆ।
ਦੋਖੀ ਆਪਣਾ ਕੀਤਾ ਪਾਇਆ। ਆਏ ਨਾ ਜਾਈ ਰਹਿਆ ਸਮਾਈ। ਨਾਨਕ ਦਾਸ ਹਰ ਕੀ ਸਰਨਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਪਣੇ ਦਾਸ ਕਿਉ ਕੰਠ ਲਗਾਵੈ? ਨਿੰਦਕ ਕਿਉ ਅਗਨ ਮੇ ਪਾਵੈ? ਆਪਣੇ ਦਾਸ ਕਿਉ ਕੰਠ ਲਗਾਵੈ? ਨਿੰਦਕ ਕਿਉ ਅਗਨ ਮੇ ਪਾਵੈ? ਪਾਪੀ ਤੇ ਰਾਖੇ ਨਰਾਇਣ। ਪਾਪੀ ਕੀ ਗਤ ਕਤਹੂ ਨਾ ਪਾਪੀ, ਪੰਚਿਆਂ ਆਪ ਕਮਾਇਨ। ਰਹਾਉ। ਦਾਸ ਰਾਮ ਜਿਉ ਲਾਗੀ ਪ੍ਰਤੀਤ। ਨਿੰਦਕ ਕੀ ਹੋਈ ਬਪਰੀਤ। ਪਾਰ ਬ੍ਰਹਮ ਆਪਣਾ ਬਿਰਦ ਪ੍ਰਗਟਾਇਆ। ਦੋਖੀ ਆਪਣਾ ਕੀਤਾ ਪਾਇਆ। ਆਏ ਨਾ ਜਾਈ ਰਹਿਆ ਸਮਾਈ। ਨਾਨਕ ਦਾਸ ਹਰ ਕੀ ਸਰਨਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਪਣੇ ਦਾਸ ਕਿਉ ਕੰਠ ਲਗਾਵੈ? ਨਿੰਦਕ ਕਿਉ ਅਗਨ ਮੇ ਪਾਵੈ? ਆਪਣੇ ਦਾਸ ਕਿਉ ਕੰਠ ਲਗਾਵੈ? ਨਿੰਦਕ ਕਿਉ ਅਗਨ ਮੇ ਪਾਵੈ? ਪਾਪੀ ਤੇ ਰਾਖੇ ਨਰਾਇਣ। ਪਾਪੀ ਕੀ ਗਤ ਕਤਹੂ ਨਾ ਪਾਪੀ, ਪੰਚਿਆਂ ਆਪ ਕਮਾਇਨ। ਰਹਾਉ। ਦਾਸ ਰਾਮ ਜਿਉ ਲਾਗੀ ਪ੍ਰਤੀਤ। ਨਿੰਦਕ ਕੀ ਹੋਈ ਬਪਰੀਤ।
ਪਾਰਬ੍ਰਹਮ ਆਪਣਾ ਬਿਰਦ ਪ੍ਰਗਟਾਇਆ। ਦੋਖੀ ਆਪਣਾ ਕੀਤਾ ਪਾਇਆ। ਆਏ ਨਾ ਜਾਈ ਰਹਿਆ ਸਮਾਈ। ਨਾਨਕ ਦਾਸ ਹਰਿ ਕੀ ਸਰਨਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਪਣੇ ਦਾਸ ਕਿਉ ਕੰਠ ਲਗਾਵੈ? ਨਿੰਦਕ ਕਿਉ ਅਗਨ ਮੇ ਪਾਵੈ? ਆਪਣੇ ਦਾਸ ਕਿਉ ਕੰਠ ਲਗਾਵੈ ਹੈ? ਨਿੰਦਕ ਕਿਉ ਅਗਨ ਮੇ ਪਾਵੈ? ਪਾਪੀ ਤੇ ਰਾਖੇ ਨਰਾਇਣ। ਪਾਪੀ ਕੀ ਗਤ ਕਤਹੂ ਨਾ ਪਾਪੀ, ਪੰਚਿਆਂ ਆਪ ਕਮਾਇਨ। ਰਹਾਉ। ਦਾਸ ਰਾਮ ਜਿਉ ਲਾਗੀ ਪ੍ਰਤੀਤ। ਨਿੰਦਕ ਕੀ ਹੋਈ ਬਪਰੀਤ। ਪਾਰਬ੍ਰਹਮ ਆਪਣਾ ਬਿਰਦ ਪ੍ਰਗਟਾਇਆ। ਦੋਖੀ ਆਪਣਾ ਕੀਤਾ ਪਾਇਆ। ਆਏ ਨਾ ਜਾਈ ਰਹਿਆ ਸਮਾਈ। ਨਾਨਕ ਦਾਸ ਹਰਿ ਕੀ ਸਰਨਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਪਣੇ ਦਾਸ ਕਿਉ ਕੰਠ ਲਗਾਵੈ? ਨਿੰਦਕ ਕਿਉ ਅਗਨ ਮੇ ਪਾਵੈ? ਆਪਣੇ ਦਾਸ ਕਿਉ ਕੰਠ ਲਗਾਵੈ ਹੈ? ਨਿੰਦਕ ਕਿਉ ਅਗਨ ਮੇ ਪਾਵੈ? ਪਾਪੀ ਤੇ ਰਾਖੇ ਨਰਾਇਣ। ਪਾਪੀ ਕੀ ਗਤ ਕਤਹੂ ਨਾ ਪਾਪੀ, ਪੰਚਿਆਂ ਆਪ ਕਮਾਇਨ। ਰਹਾਉ। ਦਾਸ ਰਾਮ ਜਿਉ ਲਾਗੀ ਪ੍ਰਤੀਤ।
ਨਿੰਦਕ ਕੀ ਹੋਈ ਬਪਰੀਤ। ਪਾਰ ਬ੍ਰਹਮ ਆਪਣਾ ਬਿਰਦ ਪ੍ਰਗਟਾਇਆ, ਦੋਖੀ ਆਪਣਾ ਕੀਤਾ ਪਾਇਆ। ਆਏ ਨਾ ਜਾਈ ਰਹਿਆ ਸਮਾਈ। ਨਾਨਕ ਦਾਸ ਹਰ ਕੀ ਸਰਨਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਪਣੇ ਦਾਸ ਕਿਉ ਕੰਠ ਲਗਾਵੈ, ਨਿੰਦਕ ਕਿਉ ਅਗਨ ਮੇ ਪਾਵੈ। ਆਪਣੇ ਦਾਸ ਕਿਉ ਕੰਠ ਲਗਾਵੈ ਹੈ, ਨਿੰਦਕ ਕਿਉ ਅਗਨ ਮੇ ਪਾਵੈ। ਪਾਪੀ ਤੇ ਰਾਖੇ ਨਰਾਇਣ, ਪਾਪੀ ਕੀ ਗਤ ਕਤਹੂ ਨਾ ਪਾਪੀ, ਪੰਚਿਆਂ ਆਪ ਕਮਾਇਨ। ਰਹਾਉ। ਦਾਸ ਰਾਮ ਜਿਉ ਲਾਗੀ ਪ੍ਰਤੀਤ, ਨਿੰਦਕ ਕੀ ਹੋਈ ਬਪਰੀਤ। ਪਾਰ ਬ੍ਰਹਮ ਆਪਣਾ ਬਿਰਦ ਪ੍ਰਗਟਾਇਆ, ਦੋਖੀ ਆਪਣਾ ਕੀਤਾ ਪਾਇਆ। ਆਏ ਨਾ ਜਾਈ ਰਹਿਆ ਸਮਾਈ। ਨਾਨਕ ਦਾਸ ਹਰ ਕੀ ਸਰਨਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਪਣੇ ਦਾਸ ਕਿਉ ਕੰਠ ਲਗਾਵੈ, ਨਿੰਦਕ ਕਿਉ ਅਗਨ ਮੇ ਪਾਵੈ। ਆਪਣੇ ਦਾਸ ਕਿਉ ਕੰਠ ਲਗਾਵੈ ਹੈ, ਨਿੰਦਕ ਕਿਉ ਅਗਨ ਮੇ ਪਾਵੈ। ਪਾਪੀ ਤੇ ਰਾਖੇ ਨਰਾਇਣ, ਪਾਪੀ ਕੀ ਗਤ ਕਤਹੂ ਨਾ ਪੰਚਿਆਂ ਆਪ ਕਮਾਇਨ। ਰਹਾਉ। ਦਾਸ ਰਾਮ ਜਿਉ ਲਾਗੀ ਪ੍ਰਤੀਤ, ਨਿੰਦਕ ਕੀ ਹੋਈ ਬਪਰੀਤ। ਪਾਰ ਬ੍ਰਹਮ ਆਪਣਾ ਬਿਰਦ ਪ੍ਰਗਟਾਇਆ, ਦੋਖੀ ਆਪਣਾ ਕੀਤਾ ਪਾਇਆ। ਆਏ ਨਾ ਜਾਈ ਰਹਿਆ ਸਮਾਈ, ਨਾਨਕ ਦਾਸ ਹਰ ਕੀ ਸਰਨਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਪਣੇ ਦਾਸ ਕਿਉ ਕੰਠ ਲਗਾਵੈ, ਨਿੰਦਕ ਕਿਉ ਅਗਨ ਮੇ ਪਾਵੈ। ਆਪਣੇ ਦਾਸ ਕਿਉ ਕੰਠ ਲਗਾਵੈ ਹੈ, ਨਿੰਦਕ ਕਿਉ ਅਗਨ ਮੇ ਪਾਵੈ। ਪਾਪੀ ਤੇ ਰਾਖੇ ਨਰਾਇਣ, ਪਾਪੀ ਕੀ ਗਤ ਕਤਹੂ ਨਾ ਪਾਪੀ, ਪੰਚਿਆਂ ਆਪ ਕਮਾਇਨ। ਰਹਾਉ। ਦਾਸ ਰਾਮ ਜਿਉ ਲਾਗੀ ਪ੍ਰਤੀਤ, ਨਿੰਦਕ ਕੀ ਹੋਈ ਬਪਰੀਤ। ਪਾਰ ਬ੍ਰਹਮ ਆਪਣਾ ਬਿਰਦ ਪ੍ਰਗਟਾਇਆ, ਦੋਖੀ ਆਪਣਾ ਕੀਤਾ ਪਾਇਆ। ਆਏ ਨਾ ਜਾਈ ਰਹਿਆ ਸਮਾਈ, ਨਾਨਕ ਦਾਸ ਹਰ ਕੀ ਸਰਨਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਪਣੇ ਦਾਸ ਕਿਉ ਕੰਠ ਲਗਾਵੈ, ਨਿੰਦਕ ਕਿਉ ਅਗਨ ਮੇ ਪਾਵੈ। ਆਪਣੇ ਦਾਸ ਕਿਉ ਕੰਠ ਲਗਾਵੈ ਹੈ, ਨਿੰਦਕ ਕਿਉ ਅਗਨ ਮੇ ਪਾਵੈ। ਪਾਪੀ ਤੇ ਰਾਖੇ ਨਰਾਇਣ। ਪਾਪੀ ਕੀ ਗਤ ਕਤਹੂ ਨਾ ਪਾਪੀ, ਪੰਚਿਆਂ ਆਪ ਕਮਾਇਨ। ਰਹਾਉ। ਦਾਸ ਰਾਮ ਜਿਉ ਲਾਗੀ ਪ੍ਰਤੀਤ, ਨਿੰਦਕ ਕੀ ਹੋਈ ਬਪਰੀਤ। ਪਾਰ ਬ੍ਰਹਮ ਆਪਣਾ ਬਿਰਦ ਪ੍ਰਗਟਾਇਆ, ਦੋਖੀ ਆਪਣਾ ਕੀਤਾ ਪਾਇਆ। ਆਏ ਨਾ ਜਾਈ ਰਹਿਆ ਸਮਾਈ, ਨਾਨਕ ਦਾਸ ਹਰ ਕੀ ਸਰਨਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਪਣੇ ਦਾਸ ਕਿਉ ਕੰਠ ਲਗਾਵੈ, ਨਿੰਦਕ ਕਿਉ ਅਗਨ ਮੇ ਪਾਵੈ। ਆਪਣੇ ਦਾਸ ਕਿਉ ਕੰਠ ਲਗਾਵੈ, ਨਿੰਦਕ ਕਿਉ ਅਗਨ ਮੇ ਪਾਵੈ। ਪਾਪੀ ਤੇ ਰਾਖੇ ਨਰਾਇਣ, ਪਾਪੀ ਕੀ ਗਤ ਕਤਹੂ ਨਾ ਪਾਪੀ, ਪੰਚਿਆਂ ਆਪ ਕਮਾਇਨ। ਰਹਾਉ। ਦਾਸ ਰਾਮ ਜਿਉ ਲਾਗੀ ਪ੍ਰਤੀਤ, ਨਿੰਦਕ ਕੀ ਹੋਈ ਬਪਰੀਤ। ਪਾਰ ਬ੍ਰਹਮ ਆਪਣਾ ਬਿਰਦ ਪ੍ਰਗਟਾਇਆ, ਦੋਖੀ ਆਪਣਾ ਕੀਤਾ ਪਾਇਆ। ਆਏ ਨਾ ਜਾਈ ਰਹਿਆ ਸਮਾਈ, ਨਾਨਕ ਦਾਸ ਹਰ ਕੀ ਸਰਨਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਪਣੇ ਦਾਸ ਕਿਉ ਕੰਠ ਲਗਾਵੈ, ਨਿੰਦਕ ਕਿਉ ਅਗਨ ਮੇ ਪਾਵੈ। ਆਪਣੇ ਦਾਸ ਕਿਉ ਕੰਠ ਲਗਾਵੈ, ਨਿੰਦਕ ਕਿਉ ਅਗਨ ਮੇ ਪਾਵੈ। ਪਾਪੀ ਤੇ ਨਰਾਇਣ। ਪਾਪੀ ਕੀ ਗਤ ਕਤਹੂ ਨਾ ਪਾਪੀ, ਪੰਚਿਆਂ ਆਪ ਕਮਾਇਨ। ਰਹਾਉ। ਦਾਸ ਰਾਮ ਜਿਉ ਲਾਗੀ ਪ੍ਰਤੀਤ, ਨਿੰਦਕ ਕੀ ਹੋਈ ਬਪਰੀਤ। ਪਾਰ ਬ੍ਰਹਮ ਆਪਣਾ ਬਿਰਦ ਪ੍ਰਗਟਾਇਆ, ਦੋਖੀ ਆਪਣਾ ਕੀਤਾ ਪਾਇਆ। ਆਏ ਨਾ ਜਾਈ ਰਹਿਆ ਸਮਾਈ। ਨਾਨਕ ਦਾਸ ਹਰ ਕੀ ਸਰਨਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਪਣੇ ਦਾਸ ਕਿਉ ਕੰਠ ਲਗਾਵੈ, ਨਿੰਦਕ ਕਿਉ ਅਗਨ ਮੇ ਪਾਵੈ। ਆਪਣੇ ਦਾਸ ਕਿਉ ਕੰਠ ਲਗਾਵੈ, ਨਿੰਦਕ ਕਿਉ ਅਗਨ ਮੇ ਪਾਵੈ। ਪਾਪੀ ਤੇ ਰਾਖੇ ਨਰਾਇਣ, ਪਾਪੀ ਕੀ ਗਤ ਕਤਹੂ ਨਾ ਪਾਪੀ, ਪੰਚਿਆਂ ਆਪ ਕਮਾਇਨ। ਰਹਾਉ। ਦਾਸ ਰਾਮ ਜਿਉ ਲਾਗੀ ਪ੍ਰਤੀਤ, ਨਿੰਦਕ ਕੀ ਹੋਈ ਬਪਰੀਤ। ਪਾਰ ਬ੍ਰਹਮ ਆਪਣਾ ਬਿਰਦ ਪ੍ਰਗਟਾਇਆ, ਦੋਖੀ ਆਪਣਾ ਕੀਤਾ ਪਾਇਆ। ਆਏ ਨਾ ਜਾਈ ਰਹਿਆ ਸਮਾਈ। ਨਾਨਕ ਦਾਸ ਹਰ ਕੀ ਸਰਨਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਪਣੇ ਦਾਸ ਕਿਉ ਕੰਠ ਲਗਾਵੈ, ਨਿੰਦਕ ਕਿਉ ਅਗਨ ਮੇ ਪਾਵੈ। ਆਪਣੇ ਦਾਸ ਕਿਉ ਕੰਠ ਲਗਾਵੈ ਹੈ? ਨਿੰਦਕ ਕਿਉ ਅਗਨ ਮੇ ਪਾਵੈ? ਪਾਪੀ ਤੇ ਰਾਖੇ ਨਰਾਇਣ, ਪਾਪੀ ਕੀ ਗਤ ਕਤਹੂ ਨਾ ਪਾਪੀ, ਪੰਚਿਆਂ ਆਪ ਕਮਾਇਨ। ਰਹਾਉ। ਦਾਸ ਰਾਮ ਜਿਉ ਲਾਗੀ ਪ੍ਰਤੀਤ, ਨਿੰਦਕ ਕੀ ਹੋਈ ਬਪਰੀਤ। ਪਾਰ ਬ੍ਰਹਮ ਆਪਣਾ ਬਿਰਦ ਪ੍ਰਗਟਾਇਆ, ਦੋਖੀ ਆਪਣਾ ਕੀਤਾ ਪਾਇਆ। ਆਏ ਨਾ ਜਾਈ ਰਹਿਆ ਸਮਾਈ, ਨਾਨਕ ਦਾਸ ਹਰ ਕੀ ਸਰਨਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਪਣੇ ਦਾਸ ਕਿਉ ਕੰਠ ਲਗਾਵੈ? ਨਿੰਦਕ ਕਿਉ ਅਗਨ ਮੇ ਪਾਵੈ? ਆਪਣੇ ਦਾਸ ਕਿਉ ਕੰਠ ਲਗਾਵੈ ਹੈ? ਨਿੰਦਕ ਕਿਉ ਅਗਨ ਮੇ ਪਾਵੈ? ਪਾਪੀ ਤੇ ਰਾਖੇ ਨਰਾਇਣ, ਪਾਪੀ ਕੀ ਗਤ ਕਤਹੂ ਨਾ ਪਾਪੀ, ਪੰਚਿਆਂ ਆਪ ਕਮਾਏ।